ਬੀਬੀ ਜਗੀਰ ਕੌਰ ਦੇ ਉੱਤੇ ਵੱਡਾ ਐਕਸ਼ਨ ਲਿਆ ਜਾ ਰਿਹਾ। ਬੀਬੀ ਜਗੀਰ ਕੌਰ, ਜੋ ਕਿ ਸ਼੍ਰੋਮਣੀ ਅਕਾਲੀ ਦਲ ਦੇ ਬਾਗੀ ਧੜੇ ਦੀ ਅਗਵਾਈ ਕਰ ਰਹੇ ਨੇ, ਉਹਨਾਂ ਦੇ ਉੱਤੇ FIR ਦਰਜ ਕਰਨ ਦੇ ਹੁਕਮ ਜਿਹੜੇ ਹੈ ਉਹ ਹੋ ਗਏ ਹੈ। ਅਕਾਲੀ ਦਲ ਦੇ ਬਾਗੀ ਧੜੇ ਦੀ ਅਗਵਾਈ ਕਰਦਿਆਂ ਬੀਬੀ ਜਗੀਰ ਕੌਰ ਦੇ ਉੱਤੇ ਇਸ ਸਮੇਂ ਵੱਡਾ ਸੰਕਟ ਆ ਗਿਆ। ਤੁਸੀਂ ਜੁੜ ਗਏ ਹੋ Lok Point News ਦੇ ਨਾਲ, ਮੈਂ ਤੁਹਾਡਾ ਆਪਣਾ ਹਰਿੰਦਰ ਬਾਜਵਾ। ਦਰਅਸਲ ਬੀਬੀ ਜਗੀਰ ਕੌਰ ਦੇ ਉੱਤੇ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਨੇ ਇੱਕ ਮਾਮਲੇ ਦੇ ਵਿੱਚ FIR ਦਰਜ ਕਰਨ ਦੇ ਹੁਕਮ ਦੇ ਦਿੱਤੇ ਹੈ। ਮਾਮਲਾ ਕੀ ਹੈ, ਸਾਰੀ ਗੱਲ ਖੋਲ੍ਹ ਕੇ ਰੱਖਦੇ ਹਾਂ ਤੁਹਾਡੇ ਅੱਗੇ। ਬੀਬੀ ਜਗੀਰ ਕੌਰ ਦੀ ਪ੍ਰਬੰਧਕੀ ਅਧੀਨ ਇੱਕ ਸਕੂਲ ਚੱਲਦਾ ਬੇਗੋਵਾਲ ਦੇ ਵਿੱਚ। ਉਸ ਸਕੂਲ ਦੇ ਵੱਲੋਂ ਕੀਤੇ ਗਏ ਨਜਾਇਜ਼ ਕਬਜ਼ੇ ਦੇ ਮਾਮਲੇ ਵਿੱਚ ਮਾਨਯੋਗ ਪੰਜਾਬ ਅਤੇ ਹਰਿਆਣਾ ਉੱਚ ਅਦਾਲਤ ਨੇ ਬੀਬੀ ਜਗੀਰ ਕੌਰ ਸਣੇ ਵੱਖ-ਵੱਖ ਅਧਿਕਾਰੀਆਂ ਤੇ ਜ਼ਿੰਮੇਵਾਰਾਂ ਦੇ ਉੱਤੇ ਮਾਮਲਾ ਦਰਜ ਕਰਨ ਦੀ ਗੱਲ ਆਖੀ ਹੈ। ਬੇਗੋਵਾਲ ਵਿਖੇ ਬੀਬੀ ਜਗੀਰ ਕੌਰ ਦੇ ਪ੍ਰਬੰਧਾਂ ਅਧੀਨ ਚੱਲਣ ਵਾਲੇ ਸਕੂਲ ਸੰਤ ਪ੍ਰੇਮ ਸਿੰਘ ਖਾਲਸਾ ਹਾਈ ਸਕੂਲ ਦੀ ਜ਼ਮੀਨ ਦਾ ਕਥਿਤ ਅਣਅਧਿਕਾਰਤ ਕਬਜ਼ਾ ਲੈਣ ਨੂੰ ਲੈ ਕੇ ਅਤੇ ਇਸ ਮਾਮਲੇ ਵਿੱਚ ਕੁਤਾਹੀ ਦੇ ਚੱਲਦਿਆਂ ਪੰਜਾਬ ਅਤੇ ਹਰਿਆਣਾ ਉੱਚ ਅਦਾਲਤ ਨੇ ਵਿਜੀਲੈਂਸ ਬਿਊਰੋ ਨੂੰ NAC Begowal ਦੇ ਅਫਸਰਾਂ ਵਿਰੁੱਧ ਕਾਰਵਾਈ ਕਰਨ ਦੀਆਂ ਹਦਾਇਤਾਂ ਦਿੱਤੀਆਂ ਨੇ। ਪੰਜਾਬ ਅਤੇ ਹਰਿਆਣਾ ਹਾਈ ਕੋਰਟ ਨੇ ਹੁਕਮ ਜਾਰਜ ਸ਼ੁਭ ਨਾਂ ਦੇ ਇੱਕ ਵਿਅਕਤੀ ਵੱਲੋਂ ਸਾਲ 2014 'ਚ ਦਾਇਰ ਕੀਤੀ ਗਈ ਇੱਕ ਪਟੀਸ਼ਨ ਦੇ ਮਾਮਲੇ ਦੀ ਸੁਣਵਾਈ ਕਰਦਿਆਂ ਕੀਤੀਆਂ ਨੇ। ਪਟੀਸ਼ਨ 'ਚ ਬੀਬੀ ਜਗੀਰ ਕੌਰ ਅਤੇ ਨਗਰ ਪੰਚਾਇਤ ਬੇਗੋਵਾਲ ਦੀ ਜ਼ਮੀਨ ਤੇ ਕਬਜ਼ਾ ਕਰਨ ਦੇ ਸਬੰਧ ਨੂੰ ਉਹਨਾਂ ਦੇ ਨਜ਼ਦੀਕੀਆਂ ਦੀ ਭੂਮਿਕਾ ਦੀ CBI ਜਾਂਚ ਦੀ ਮੰਗ ਕੀਤੀ ਗਈ ਸੀ। ਅਦਾਲਤ ਨੇ ਬੀਬੀ ਜਗੀਰ ਕੌਰ ਨੂੰ ਜ਼ਮੀਨ ਉੱਤੇ ਨਜਾਇਜ਼ ਕਬਜ਼ਾ ਕਰਨ ਦੇ ਮਾਮਲੇ ਵਿੱਚ ਮੁਲਜ਼ਮ ਮੰਨਦੇ ਹੋਏ ਇਸ ਮਾਮਲੇ ਵਿੱਚ FIR ਦਰਜ ਕਰਨ ਦੇ ਹੁਕਮ ਦੇ ਦਿੱਤੇ ਨੇ। ਪਟੀਸ਼ਨ ਵਿੱਚ ਆਖਿਆ ਗਿਆ ਸੀ ਕਿ ਬੀਬੀ ਜਗੀਰ ਕੌਰ ਨੇ ਉਪਰੋਕਤ 172 ਕਨਾਲ 15 ਮਰਲੇ ਜ਼ਮੀਨ ਤੇ ਕਥਿਤ ਤੌਰ ਦੇ ਉੱਤੇ ਨਜਾਇਜ਼ ਕਬਜ਼ਾ ਕਰ ਲਿਆ ਅਤੇ 6 ਫੁੱਟ ਉੱਚੀ ਚਾਰਦੀਵਾਰੀ ਬਣਾ ਕੇ ਨਗਰ ਪੰਚਾਇਤ ਦੀ ਜ਼ਮੀਨ ਨੂੰ ਨਿੱਜੀ ਵਰਤੋਂ ਲਈ ਵਰਤਿਆ ਜਾ ਰਿਹਾ। ਇਹ ਵੀ ਇਲਜ਼ਾਮ ਲਗਾਏ ਗਏ ਸੀ ਕਿ ਉਕਤ ਨਗਰ ਪੰਚਾਇਤ ਦੀ ਜ਼ਮੀਨ ਤੇ ਨਿੱਜੀ ਜਵਾਬਦੇਹੀਆਂ ਨੇ ਜਾਂ ਫਿਰ ਨਿੱਜੀ ਲੋਕਾਂ ਨੇ ਇੱਕ ਨਿੱਜੀ ਸਕੂਲ ਵੀ ਖੋਲ੍ਹਿਆ ਹੋਇਆ। ਇਸ ਪਟੀਸ਼ਨ ਤੇ ਹਾਈ ਕੋਰਟ ਨੇ ਪਿਛਲੇ ਸਾਲ 28 ਅਗਸਤ ਨੂੰ ਡਾਇਰੈਕਟਰ ਵਿਜੀਲੈਂਸ ਬਿਊਰੋ ਨੂੰ ਪਟੀਸ਼ਨ 'ਚ ਚੁੱਕੇ ਕਦਮਾਂ ਨੂੰ ਘੋਖਣ ਅਤੇ ਇੰਚਾਰਜ ਅਧਿਕਾਰੀਆਂ ਵੱਲੋਂ ਕੀਤੀਆਂ ਗਈਆਂ ਅਣਗਹਿਲੀਆਂ ਦੀ ਮੁੱਢਲੀ ਜਾਂਚ ਦੇ ਹੁਕਮ ਦਿੱਤੇ ਸਨ। ਉਕਤ ਹੁਕਮਾਂ ਦੇ ਅਨੁਸਾਰ Rahul S, director vigilance bureau Punjab ਦੇ ਹਲਫਨਾਮੇ ਰਾਹੀਂ ਮੁੱਢਲੀ ਜਾਂਚ ਦੀ ਰਿਪੋਰਟ ਅਦਾਲਤ ਵਿੱਚ ਦਾਇਰ ਕੀਤੀ ਗਈ ਹੈ। ਉਹਨਾਂ ਕਿਹਾ ਸੀ ਕਿ NAC ਅਧਿਕਾਰੀ ਜਨਤਕ ਜ਼ਮੀਨ ਦੀ ਸੁਰੱਖਿਆ ਨੂੰ ਯਕੀਨੀ ਬਣਾਉਣ ਲਈ ਜ਼ਿੰਮੇਵਾਰ ਹੈ, ਪਰ ਅਜਿਹਾ ਕਰਨ 'ਚ ਇਹ ਅਧਿਕਾਰੀ ਅਸਫਲ ਰਹੇ ਨੇ। ਉਪਰੋਕਤ ਰਿਪੋਰਟ ਦੀ ਪੜਚੋਲ ਤੋਂ ਬਾਅਦ ਪਤਾ ਲੱਗਦਾ ਹੈ ਕਿ ਜ਼ਮੀਨ ਉੱਤੇ ਕਥਿਤ ਕਬਜ਼ਾ ਕੀਤਾ ਗਿਆ ਅਤੇ ਨੋਟੀਫਾਈਡ ਏਰੀਆ ਕਮੇਟੀ ਜਾਂ ਗ੍ਰਾਮ ਪੰਚਾਇਤ ਦੇ ਅਧਿਕਾਰੀ, ਕਾਰਜਕਾਰੀ ਅਧਿਕਾਰੀ ਨੇ ਕਬਜ਼ੇ ਨੂੰ ਹਟਾਉਣ ਲਈ ਜਾਂ ਸਕੂਲ ਦੀ ਕਥਿਤ ਅਣਅਧਿਕਾਰਤ ਅਤੇ ਗੈਰ ਮਨਜ਼ੂਰਸ਼ੁਦਾ ਕਬਜ਼ੇ ਵਾਲੀ 172 ਕਨਾਲ 15 ਮਰਲੇ ਜ਼ਮੀਨ ਨੂੰ ਮੁੜ ਪ੍ਰਾਪਤ ਕਰਨ ਲਈ ਕੋਈ ਕਾਰਵਾਈ ਜਾਂ ਕਦਮ ਨਹੀਂ ਚੁੱਕੇ। ਤਾਂ ਕੁੱਲ ਮਿਲਾ ਕੇ ਸੰਤ ਪ੍ਰੇਮ ਸਿੰਘ ਹਾਈ ਸਕੂਲ ਹੈ ਜਿਹੜਾ, ਉਸ ਦੀ ਜ਼ਮੀਨ ਦਾ ਵਿਵਾਦ ਹੈ। ਬੀਬੀ ਜਗੀਰ ਕੌਰ ਇਸ ਸਮੇਂ ਕਸੂਤੇ ਫਸ ਗਏ ਹੈ। ਉਹਨਾਂ ਦੇ ਉੱਤੇ ਜੇਕਰ ਮਾਮਲਾ ਦਰਜ ਹੁੰਦਾ ਹੈ ਤਾਂ ਅਗਾਹੇ ਬਗਾਹੇ ਉਸ ਦੇ ਨਤੀਜੇ ਬੜੇ ਗੰਭੀਰ ਹੋ ਸਕਦੇ ਆ। ਪਰ ਚਰਚਾਵਾਂ ਇਹ ਵੀ ਨੇ ਕਿ ਮੁੱਖ ਮੰਤਰੀ ਭਗਵੰਤ ਮਾਨ ਤੇ ਬੀਬੀ ਜਗੀਰ ਕੌਰ ਇੰਨੀ ਦਿਨੀ ਉਹਨਾਂ ਦੇ ਸਿਆਸੀ ਤਾਲੁਕਾਤ ਬੜੇ ਨਿੱਘੇ ਨੇ, ਸ਼ਾਇਦ ਵਿਜੀਲੈਂਸ ਉਸ ਪ੍ਰਕਾਰ ਸਰਗਰਮ ਨਜ਼ਰ ਨਾ ਆਵੇ ਜਿਵੇਂ ਬਾਕੀਆਂ ਦੇ ਮਾਮਲੇ 'ਚ ਨਜ਼ਰ ਆਉਂਦੀ ਸੀ, ਕਿਉਂਕਿ ਹੁਣ ਤਾਂ ਮਾਨਯੋਗ ਪੰਜਾਬ ਅਤੇ ਹਰਿਆਣਾ ਉੱਚ ਅਦਾਲਤ ਦੇ ਹੁਕਮ ਨੇ, ਮੰਨਣੇ ਤਾਂ ਪੈਣੇ ਨੇ। FIR ਦਰਜ ਤਾਂ ਹੋਣੀ ਹੋਈ ਹੋਣੀ ਹੈ, ਪਰਚਾ ਤਾਂ ਬਣਨਾ ਹੀ ਬਣਨਾ, ਪਰ ਉਹ 'ਚ ਕਾਰਵਾਈ ਕਿੰਨੀ ਚੁਸਤ ਜਾਂ ਸੁਸਤ ਹੁੰਦੀ ਹੈ, ਇਹ ਹੁਣ ਸਮਾਂ ਵੇਖਣ ਵਾਲਾ ਹੋਵੇਗਾ।